Ludhiana ਦੇ ਹਲਕਾ ਸੈਂਟਰਲ ਤੋਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੀ ਅਗਵਾਈ ਹੇਠ ਗੁਰਦੁਆਰਾ ਫੇਰੂਮਾਨ ਸਾਹਿਬ ਵਿਖੇ ਵਾਰਡ ਨੰਬਰ 74 ਦੇ ਵਿੱਚ 50 ਲੱਖ ਦੀ ਲਾਗਤ ਨਾਲ ਹਲਕਾ ਸੈਂਟਰਲ ਦੇ ਵਿੱਚ ਵਿਕਾਸ ਕਾਰਜਾਂ ਦੀ ਸ਼ੁਰੂਆਤ ਹੋਈ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਦੱਸਿਆ ਕਿ ਜਦੋਂ ਤੋਂ ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਤੋਂ ਪੰਜਾਬ ਦੇ ਵਿਕਾਸ ਕਾਰਜਾਂ ਦੀ ਹਨੇਰੀ ਆ ਗਈ ਹੋਈ ਹੈ।
ਦੇਖੋ, ਇਹ ਟਿਊਬਵੈੱਲ ਦਾ ਉਦਘਾਟਨ ਆ ਗੁਰਦੁਆਰਾ ਫੇਰੂਮਾਨ ਸਾਹਿਬ ਦੇ ਚਰਨਾਂ ਦੇ ਵਿੱਚ। ਅਸੀਂ ਅੱਜ ਇੱਥੇ ਆ ਕੇ ਸਾਰੇ ਸੀਸ ਝੁਕਾ ਕੇ ਟਿਊਬਵੈੱਲ ਦਾ ਉਦਘਾਟਨ ਕੀਤਾ ਵਾ। ਗੁਰੂ ਮਹਾਰਾਜ ਕਿਰਪਾ ਰੱਖੇ। ਅੱਜ ਮੈਂ ਹਲਕਾ ਸੈਂਟਰ 'ਚ ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਕਿ ਅੱਜ ਮੈਂ ਚਾਰ ਟਿਊਬਵੈੱਲਾਂ ਦਾ 50 ਲੱਖ ਦੀ ਲਾਗਤ ਦੇ ਨਾਲ ਉਦਘਾਟਨ ਕਰ ਰਿਹਾ ਵਾਂ ਔਰ ਇਹ ਜਲਦੀ, ਕਿਉਂਕਿ ਪਾਣੀ ਇੱਕ ਐਸੀ ਜ਼ਰੂਰਤ ਆ ਹਰ ਇਨਸਾਨ ਦੀ, ਇਹ ਪਹਿਲੀ ਮੁੱਢਲੀ ਜ਼ਰੂਰਤ ਜਿਹੜੀ ਆ ਉਹ ਪਾਣੀ ਆ। ਪਾਣੀ ਤੋਂ ਬਿਨਾਂ ਸਰਦਾ ਨਹੀਂਗਾ। ਪਾਣੀ ਜਿਹੜਾ ਵਾ, ਸਾਰੇ ਹਲਕੇ ਸੈਂਟਰ ਦੇ ਕਿਸੇ ਵੀ ਇਲਾਕੇ ਦੇ ਵਿੱਚ ਪਾਣੀ ਦਾ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਮੇਰਾ ਇਹਨਾਂ ਲੋਕਾਂ ਨਾਲ ਵਾਅਦਾ ਸੀ ਜਿਨ੍ਹਾਂ ਨੇ ਮੱਤ ਦਾ ਦਾਨ ਦੇ ਕੇ ਮੈਨੂੰ ਇਹ ਹਲਕੇ ਦਾ ਸੇਵਾਦਾਰ ਬਣਾਇਆ ਵਾ। ਮੈਂ ਕੱਲੇ ਕੱਲੇ ਵਾਰਡ ਦੇ ਵਿੱਚ, ਕੱਲੇ ਕੱਲੇ ਗਲੀ ਦੇ ਵਿੱਚ ਆਪ ਜਾ ਕੇ ਚੈੱਕ ਕਰਦਾ ਵੀ ਕਿਸੇ ਨੂੰ ਕੋਈ ਪਾਣੀ ਵੱਲੋਂ ਕੋਈ ਤਕਲੀਫ ਤਾਂ ਨਹੀਂ ਗੀ। ਮੈਨੂੰ ਅੱਜ ਚਾਰ ਟਿਊਬਵੈੱਲ ਮੈਂ 50 ਲੱਖ ਦੀ ਲਾਗਤ ਨਾਲ ਸਟਾਰਟ ਕਰਾ ਰਿਹਾ ਔਰ ਸਾਰੇ ਇਲਾਕੇ ਨੂੰ ਮੈਂ ਇਹ ਗੱਲ ਦਾ ਵਿਸ਼ਵਾਸ ਦਿਵਾਉਣਾ ਵੀ ਜਿੱਥੇ ਕਿਤੇ ਤੁਹਾਨੂੰ ਲੱਗਦਾ ਵਾ ਵੀ ਪਾਣੀ ਦੀ ਕਮੀ ਆ, ਮੈਨੂੰ ਦੱਸੋ, ਉਸੇ ਵੇਲੇ ਪੂਰੀ ਕੀਤੀ ਜਾਊਗੀ।
ਦੇਖੋ, ਬਹੁਤ ਵੱਡੀ ਰਿਲੀਫ ਆ ਇਲਾਕਾ ਵਾਸੀਆਂ ਨੂੰ, ਕਿਉਂਕਿ ਪਾਣੀ, ਹਵਾ, ਅਨਾਜ ਆ ਨੈਚੁਰਲ ਰਿਸੋਰਸਿਸ ਆ। ਇਹਦੇ ਤੋਂ ਬਿਨਾ ਇਨਸਾਨ ਦਾ ਕੋਈ ਸਰਵਾਈਵਲ ਨਹੀਂ ਔਰ ਸਾਫ਼ ਪਾਣੀ ਮਿਲੇ ਲੋਕਾਂ ਨੂੰ, ਹਰ ਕਿਸੇ ਦੀ ਨੀਡ ਸੀ। ਬੜੀ ਵੱਡੀ ਇਲਾਕੇ ਦੀ ਪਹਿਲਾਂ ਨੈਸੈਸਿਟੀ ਸੀ ਇਹ। ਅੱਜ ਮਾਣਯੋਗ ਐਮਐਲਏ ਸਾਹਿਬ ਨੇ ਇੱਥੇ ਆ ਕੇ ਜਿਹੜਾ ਉਦਘਾਟਨ ਕੀਤਾ, ਬਹੁਤ ਵੱਡੀ ਰਿਲੀਫ ਆ ਇਲਾਕੇ ਨੂੰ ਔਰ ਮੈਂ ਬਹੁਤ ਧੰਨਵਾਦੀ ਆ ਮਾਣਯੋਗ ਐਮਐਲਏ ਸਾਹਿਬ ਦਾ, ਜਿਹੜਾ ਇਹਨਾਂ ਨੇ ਇਹ ਟਿਊਬਵੈੱਲ ਇਸ ਇਲਾਕੇ ਨੂੰ ਦਿੱਤਾ।
ਦੇਖੋ, ਅੱਜ ਦੋ ਟਿਊਬਵੈੱਲਾਂ ਦਾ ਉਦਘਾਟਨ ਮਾਨਯੋਗ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਜਦ ਦੀ ਆਮ ਆਦਮੀ ਪਾਰਟੀ ਸਰਕਾਰ ਹੋਂਦ ਚ ਆਈ ਆ, ਵਿਕਾਸ ਦੇ ਕੰਮ ਜੰਗੀ ਪੱਧਰ ਤੇ ਹੋ ਰਹੇ ਨੇ ਔਰ ਤਕਰੀਬਨ ਪੰਜਵਾਂ ਟਿਊਬਵੈੱਲ ਸਾਨੂੰ ਐਮਐਲਏ ਸਾਹਿਬ ਨੇ ਅਲਾਟ ਕੀਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਜਿਹੜੇ ਇਸ ਵਾਰਡ ਦੇ ਉੱਪਰ ਉਹਨਾਂ ਨੇ ਮਿਹਰ ਕਰਕੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਇਆ, ਕਿਉਂਕਿ ਪਾਣੀ ਦੀ ਬਹੁਤ ਸਮੱਸਿਆ ਸੀ। ਉਹ ਪਾਣੀ ਇੱਕ ਬੇਸਿਕ ਅਮੈਨਿਟੀ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਇਹ ਗੁਰੂ ਸਾਹਿਬ ਦੀ ਦੇਣ ਹੈ, ਜਿਹਦੇ ਉੱਪਰ ਪਹਿਰਾ ਦਿੰਦੀ ਆਮ ਆਦਮੀ ਪਾਰਟੀ ਸਰਕਾਰ ਸਾਰਿਆਂ ਨੂੰ ਸਾਫ਼ ਸੁਥਰਾ ਪਾਣੀ ਦੇਣ ਲਈ ਵਚਨਬੱਧ ਹੈ। ਉਹ ਜੋ ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਹਨੇਰੀ ਤਰ੍ਹਾਂ ਕੰਮ ਹੋ ਰਹੇ ਨੇ, ਚਾਹੇ ਸੜਕਾਂ ਦਾ ਹੋਵੇ, ਚਾਹੇ ਗਲੀਆਂ ਦਾ ਹੋਵੇ, ਚਾਹੇ ਮੁਹੱਲਿਆਂ ਦਾ ਹੋਵੇ, ਚਾਹੇ ਇੰਡਸਟਰੀ ਦਾ ਹੋਵੇ, ਚਾਹੇ ਰੋਡਾਂ ਦਾ ਹੋਵੇ, ਪਾਣੀ ਹੋਵੇ, ਚਾਹੇ ਸੀਵਰੇਜ ਹੋਵੇ, ਕਿਸੇ ਪੱਖ ਤੋਂ ਅਸੀਂ ਇਨਕਾਰ ਨਹੀਂ ਹੈ। ਸੋ 24 ਘੰਟੇ ਤਤਪਰ ਹੋ ਕੇ ਸਾਡਾ ਇੱਕ ਇੱਕ ਵਰਕਰ, ਇੱਕ ਇੱਕ ਦਿਨ, ਉਹ ਕੋਈ ਐਸਾ ਦਿਨ ਨਹੀਂ ਜਿੱਦਣ ਅਸੀਂ ਨਵਾਂ ਤੋਂ ਨਵਾਂ ਵਿਕਾਸ ਕਾਰਜ ਨਹੀਂ ਕਰਦੇ। ਸੋ ਸਾਡੀ ਇਹ ਕੋਸ਼ਿਸ਼ ਭਵਿੱਖ ਵਿੱਚ ਵੀ ਜਾਰੀ ਰਹੂ।
Ludhiana Live ਲਈ ਟਿੰਕਾ ਜੱਟ ਅਤੇ ਸੰਜੇ ਸੇਤੀਆ ਦੀ ਰਿਪੋਰਟ।